ਜੁੱਤੀਆਂ ਕੱਟਦਾ ਸੀ ਸੜਕ ਦੇ ਕੰਢੇ 'ਤੇ ਬੈਠਾ। ਹਰੇਕ ਬੰਦਾ ਆਉਂਦਾ ਸੀ, ਜੇ ਉਹ 2 ਰੁਪਈਏ ਮੰਗਦਾ ਸੀ ਤਾਂ ਉਹ 1 ਰੁਪਈਆ ਦੇ ਦਿੰਦੇ ਸੀ। ਅਗਲੇ ਨੇ ਜੁੱਤੀ ਗਠਾਉਣੀ, ਪਾਲਸ਼ ਕਰਾ ਕੇ ਜਾਂ ਚਵਾਨੀ ਅਠਿਆਨੀ ਸੁੱਟ ਕੇ ਚਲੇ ਜਾਂਦੇ ਸੀ। ਉਹ ਕਦੇ ਬੱਚਾ ਇਹ ਨਹੀਂ ਸੀ ਕਹਿੰਦਾ ਮੈਨੂੰ ਹੋਰ ਪੈਸੇ ਦੀ ਜ਼ਰੂਰਤ ਆ। ਜਿੰਨੇ ਦੇ ਜਾਂਦੇ ਸੀ ਉਹਦੇ ਵਿੱਚ ਖੁਸ਼ ਹੁੰਦਾ ਸੀ। ਉਹ ਕਹਿੰਦਾ ਸੀ, ਸ਼ੁਕਰ ਆ ਮੈਂ ਆਪਦੇ ਬਿਰਧ ਮਾਤਾ ਪਿਤਾ ਦਾ ਰੋਟੀ ਦਾ ਹੀਲਾ ਕਰ ਰਿਹਾ। ਇੱਕ ਵਾਰ ਇੱਕ ਇਨਸਾਨ ਕੋਲ 'ਚ ਨਿਕਲਿਆ, ਉਹਨੇ ਦੇਖਿਆ ਵੀ ਇੰਨੀ ਤਪਦੀ ਧੁੱਪਾਂ ਦੇ ਵਿੱਚ ਇਹ ਬਿਨਾਂ ਛਤਰੀ ਤੋਂ ਬੈਠਾ, ਇਹਦੇ ਕੋਲ ਕੋਈ ਸਾਧਨ ਨਹੀਂ ਧੁੱਪਾਂ ਤੋਂ ਬਚਣ ਦਾ। ਉਹ ਥੋੜ੍ਹੀ ਦੂਰ ਗਿਆ, ਇੱਕ ਦੁਕਾਨ 'ਤੇ ਦੇਖਿਆ ਛਤਰੀਆਂ ਮਿਲਦੀਆਂ ਸੀ, ਜਿਹੜੀਆਂ ਵੱਡੀਆਂ ਵੱਡੀਆਂ ਨਹੀਂ ਛਤਰੀਆਂ ਹੁੰਦੀਆਂ। ਉਹਨੇ ਛਤਰੀ ਲਈ, ਛਤਰੀ ਲੈ ਕੇ ਕਹਿਣ ਲੱਗਿਆ ਵੀ ਲੈ ਬੱਚਾ, ਇਹ ਛਤਰੀ ਨੂੰ ਇੱਥੇ ਗੱਡ ਲਾ, ਤੂੰ ਸਾਰੀ ਦਿਹਾੜੀ ਇੱਥੇ ਬੈਠ ਕੇ ਜੁੱਤੀਆਂ ਪਾਲਸ਼ ਕਰੀਂ ਤੇ ਗੱਠੀਂ, ਤੈਨੂੰ ਥੋੜ੍ਹਾ ਹੀ ਧੁੱਪਾਂ ਤੋਂ ਬਚ ਰਹੇਗਾ। ਇੱਕ ਉਹ ਪਾਣੀ ਦੀ ਬੋਤਲ ਵੀ ਲੈ ਕੇ ਦੇ ਗਿਆ ਉਹਨੂੰ। ਤੇ ਫਿਰ ਉੱਥੇ ਇੱਕ ਕੁਲਫੀ ਵਾਲਾ ਗਿਆ, ਉਹਨੇ ਇੱਕ ਕੁਲਫੀ ਵੀ ਲੈ ਕੇ ਦੇ ਤੀ ਉਹਨੂੰ। ਉਹ ਪੁੱਛਣ ਲੱਗਿਆ ਜਿਹੜਾ ਬੱਚਾ ਸੀ ਵੀ ਤੁਸੀਂ ਭਗਵਾਨ ਹੋ? ਕਹਿੰਦਾ ਨਹੀਂ ਬੇਟਾ। ਕਹਿੰਦਾ ਜੀ ਮੈਂ ਕੱਲ੍ਹ ਭਗਵਾਨ ਕੋਲੇ ਬੇਨਤੀ ਕਰਕੇ ਆਇਆ ਸੀ ਵੀ ਸਾਰੀ ਦਿਹਾੜੀ ਮੈਂ ਭੁੱਖਾ ਬੈਠਾ ਰਹਿਣਾ, ਧੁੱਪਾਂ ਬਹੁਤ ਤਪਦੀ ਹੈ, ਭਗਵਾਨ ਮੇਰਾ ਇੰਨਾ ਕੁ ਹੀਲਾ ਕਰ ਦੇ। ਕਹਿੰਦਾ ਅੱਜ ਮੇਰਾ ਸਾਰਾ ਹੀਲਾ ਹੋ ਗਿਆ। ਕੀ ਗੱਲ? ਕਹਿੰਦਾ ਤੁਸੀਂ ਭਗਵਾਨ ਦੇ ਦੋਸਤ ਹੋ? ਕਹਿੰਦਾ ਨਹੀਂ ਬੇਟਾ। ਇਹ ਗੱਲ ਕਹਿ ਕੇ ਜਦੋਂ ਬੰਦਾ ਅੱਗੇ ਗਿਆ ਤਾਂ ਅੱਖਾਂ 'ਚ ਉਹਦੇ ਪਾਣੀ ਦੇ ਹੰਝੂ ਆ ਗਏ। ਦੇਖੋ, ਜੇ ਅਸੀਂ ਬੇਨਤੀ ਅਰਦਾਸ ਕਿਤੇ ਵੀ ਕਰਦੇ ਹਾਂ ਸੱਚੇ ਦਿਲ ਨਾਲ, ਸਾਡੀ ਪੂਰੀ ਜ਼ਰੂਰ ਕਰਦਾ ਪਰਮਾਤਮਾ। ਇਹਦੇ ਵਿੱਚ ਇਹੀ ਆਪਾਂ ਨੂੰ ਸਿੱਖਿਆ ਮਿਲਦੀ।